ਵਿਕਸਿਤ ਭਾਰਤ ਸੰਕਲਪ ਯਾਤਰਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੈਰੜ ਅੱਛਰਵਾਲ ਪੁੱਜੀ। ਇਸ ਦੌਰਾਨ ਪਿੰਡ ਦੇ ਲੋਕਾਂ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੀ ਗਰੰਟੀ ਵਾਲੀ ਗੱਡੀ ਦਾ ਸਵਾਗਤ ਕੀਤਾ ਗਿਆ। ਵੱਖ-ਵੱਖ ਵਿਭਾਗਾਂ ਵੱਲੋਂ ਇਸ ਮੌਕੇ ਸਟਾਲ ਲਗਾ ਕੇ ਮੋਦੀ ਸਰਕਾਰ ਦੀਆਂ ਸਤਾਰਾਂ ਲੋਕ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਸਮਾਗਮ ਦੌਰਾਨ ਯੋਜਨਾਵਾਂ ਬਾਰੇ ਜਾਣਕਾਰੀ ਦੇਣ ਲਈ ਵਿਸ਼ੇਸ਼ ਤੌਰ ਤੇ ਕੈਂਪ ਵੀ ਲਗਾਏ ਗਏ। ਕੈਂਪ ਦੌਰਾਨ ਲਾਭਪਾਤਰੀਆਂ ਨੂੰ ਮਿਲ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਅਜਿਹੇ ਯੋਗ ਪਾਤਰੀ ਜਿਹੜੇ ਕੁਝ ਕਾਰਨਾਂ ਕਰਕੇ ਕੇਂਦਰ ਦੀਆਂ ਲੋਕ ਭਲਾਈ ਸਕੀਮਾਂ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਨੇ, ਉਹਨਾਂ ਦੇ ਫਾਰਮ ਭਰੇ ਗਏ ਤਾਂ ਜੋ ਵੱਖ-ਵੱਖ ਯੋਜਨਾਵਾਂ ਦਾ ਉਹਨਾਂ ਨੂੰ ਛੇਤੀ ਲਾਭ ਮਿਲ ਸਕੇ।
ਹਮਾਰਾ ਸੰਕਲਪ ਵਿਕਸਿਤ ਭਾਰਤ ਪ੍ਰੋਗਰਾਮ ਦੇ ਤਹਿਤ ਅੱਜ ਜੋ ਵੈਨ ਨਰਿੰਦਰ ਮੋਦੀ ਭਾਰਤ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ, ਪਿੰਡ ਖੈੜ ਅੱਛਰਵਾਲ ਪਹੁੰਚੀ ਆ। ਬਹੁਤ ਸਾਰੇ ਪਿੰਡ ਵਾਸੀਆਂ ਨੇ ਇਸ ਦਾ ਲਾਭ ਲਿਆ ਤੇ ਲੈ ਰਹੇ ਆ। ਮੈਂ ਨਰਿੰਦਰ ਮੋਦੀ ਭਾਰਤ ਸਰਕਾਰ ਦਾ ਧੰਨਵਾਦ ਕਰਦਾ ਕਿ ਜਿਹੜੇ ਕਿ ਗਰੀਬਾਂ ਦੇ ਲੈ ਲਈ ਲੈ ਕੇ ਇਹੋ ਜਿਹੀਆਂ ਸਕੀਮਾਂ ਆ ਰਹੇ ਨੇ ਔਰ ਗਰੀਬ ਲੋਕ ਜਿਹੜੇ ਆ ਉਸ ਦਾ ਫਾਇਦਾ ਲੈ ਰਹੇ ਨੇ।
ਲਾਭਪਾਤਰੀਆਂ ਨੇ ਉਜਵਲਾ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਆਯੁਸ਼ਮਾਨ ਕਾਰਡ ਅਤੇ ਪ੍ਰਧਾਨ ਮੰਤਰੀ ਅੰਨ ਯੋਜਨਾ ਵਰਗੀਆਂ ਸਕੀਮਾਂ ਤੋਂ ਮਿਲ ਰਹੀਆਂ ਸਹੂਲਤਾਂ ਨਾਲ ਉਹਨਾਂ ਦੇ ਜੀਵਨ ਪੱਧਰ ਵਿੱਚ ਕਿਸ ਤਰ੍ਹਾਂ ਨਾਲ ਸੁਧਾਰ ਹੋਇਆ ਦੇ ਤਜਰਬੇ ਮੌਕੇ ਤੇ ਹਾਜ਼ਰ ਲੋਕਾਂ ਸਾਹਮਣੇ ਰੱਖੇ। ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਵੱਖ-ਵੱਖ ਲਾਭਪਾਤਰੀਆਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਸਾਡੇ ਜੋ ਆਯੁਸ਼ਮਾਨ ਕਾਰਡ ਆ, ਉਹ ਸਾਨੂੰ ਬਹੁਤ ਫਾਇਦੇਮੰਦ ਹੈਗੇ ਆ, ਕਿਉਂਕਿ ਸਾਡਾ ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਆ ਅਤੇ ਮੇਰੀ ਬਹੂ ਦਾ ਵੀ ਉਸ ਉੱਤੇ ਚੌਵੀ ਹਜ਼ਾਰ ਰੁਪਏ ਦਾ ਫ੍ਰੀ ਆਪਰੇਸ਼ਨ ਹੋਇਆ।
ਮੋਦੀ ਸਰਕਾਰ ਵੱਲੋਂ ਮੈਂ ਗੈਸ ਸਿਲੰਡਰ ਫਾਰਮ ਭਰਵਾਉਣ ਆਈ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅਸੀਂ ਨਰੇਗਾ ਦਾ ਕੰਮ ਕਰ ਰਹੇ ਹਾਂ, ਬਹੁਤ ਵਧੀਆ ਕੰਮ ਮਿਲ ਰਿਹਾ ਹੈ। ਸਾਨੂੰ ਤਿੰਨ ਸੌ ਤਿੰਨ ਰੁਪਏ ਦਿਹਾੜੀ ਮਿਲ ਰਹੀ ਆ। ਅਸੀਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਨੂੰ ਵੀ ਹਰ ਮਹੀਨੇ ਦਾਣੇ ਮਿਲਦੇ ਹਨ ਅਤੇ ਅਸੀਂ ਉਜਵਲ ਯੋਜਨਾ ਦਾ ਵੀ ਫਾਇਦਾ ਉਠਾਇਆ ਹੈ ਅਤੇ ਮੋਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਸ ਤਰ੍ਹਾਂ ਹੀ ਸਾਡੇ ਲਈ ਇੱਦਾਂ ਦੀਆਂ ਯੋਜਨਾਵਾਂ ਲੈ ਕੇ ਗਰੀਬਾਂ ਲਈ ਲਿਆਉਂਦੇ ਰਹੋ ਅਤੇ ਅਸੀਂ ਉਹਨਾਂ ਦਾ ਫਾਇਦਾ ਉਠਾਈਏ।